ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਸ਼ਿਵ ਕੁਮਾਰ ਬਟਾਲਵੀ ਆਡੀਟੋਰੀਅਮ ਦੇ ਵਿੱਚ ਮਨਾਇਆ ਗਿਆ ਤੀਆਂ ਦਾ ਤਿਉਹਾਰ Mla ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਧਰਮ ਪਤਨੀ ਰਾਜਬੀਰ ਕੌਰ ਕਲਸੀ ਵੱਲੋਂ। ਇਸ ਜਗ੍ਹਾ ਤੇ ਪੰਜਾਬੀ ਗਾਇਕ ਜੋਤੀ ਨੂਰਾ, ਗਿੱਧਿਆਂ ਦੀ ਰਾਣੀ ਕਵਲੀਨ ਕੌਰ ਭਿੰਡਰ, ਬਰਨ ਕੌਰ ਮਾਨ ਅਤੇ ਮੁੱਖ ਮਹਿਮਾਨ ਸ਼੍ਰੀਮਤੀ ਸੁਹਿੰਦਰ ਕੌਰ, ਧਰਮ ਪਤਨੀ ਸਰਦਾਰ ਹਰਭਜਨ ਸਿੰਘ ਈਟੀਓ, ਕੈਬਨਿਟ ਮੰਤਰੀ ਪੰਜਾਬ ਦੀ ਵੀ ਆਏ ਸਨ। ਤੀਆਂ ਦੇ ਤਿਉਹਾਰ ਤੇ ਰਾਜਬੀਰ ਕੌਰ ਕਲਸੀ ਦਾ ਕਹਿਣਾ ਹੈ ਕਿ ਸਾਨੂੰ ਕਦੇ ਵੀ ਆਪਣੇ ਵਿਰਸੇ ਨੂੰ ਭੁੱਲਣਾ ਨਹੀਂ ਚਾਹੀਦਾ। ਆਓ ਤੁਹਾਨੂੰ ਉੱਥੋਂ ਦੇ ਗਿੱਧੇ ਦੀਆਂ ਲਾਈਵ ਤਸਵੀਰਾਂ ਦਿਖਾਈਏ। ਕੈਮਰਾਮੈਨ ਸੰਜੀਵ ਦੇ ਨਾਲ seemabadhan ਦੀ ਖਾਸ ਰਿਪੋਰਟ।
ਕਿਤੇ ਘਾਗਰ ਵੱਜਦੀ, ਕਿਤੇ ਘਾਗਰ ਵੱਜਦੀ, ਕਿਤੇ ਘਾਗਰ ਵੱਜਦੀ, ਕਿਤੇ ਘਾਗਰ ਵੱਜਦੀ, ਸੁਣ ਮੁੰਡਿਆ।
ਆਪਾਂ ਤੀਆਂ ਦੇ ਤਿਉਹਾਰ ਤੇ, ਜਿੱਥੇ ਕਿ ਮੈਡਮ ਰਾਜਵੀਰ ਕੌਰ ਜੀ ਨੇ ਤੀਆਂ ਦਾ ਤਿਉਹਾਰ ਮਨਾਇਆ ਹੈ, ਆਓ ਉੱਥੋਂ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਂਦੇ, ਨਾਲੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਹਾਂਜੀ ਮੈਮ, ਕੀ ਨਾਮ ਤੁਹਾਡਾ?
ਵਰੁਣ ਕੌਰ ਮਾਨ ਮੈਮ।
ਵਰੁਣ ਕੌਰ ਜੀ, ਕਿਸ ਤਰ੍ਹਾਂ ਦਾ ਲੱਗਾ ਤੀਆਂ ਦਾ ਤਿਉਹਾਰ?
ਬਹੁਤ ਵਧੀਆ ਲੱਗਾ। ਜਿੱਦਾਂ ਸਹੀ ਮਾਇਨੇ 'ਚ ਤੀਆਂ ਮੰਨਣੀਆਂ ਚਾਹੀਦੀਆਂ, ਉੱਦਾਂ ਮੰਨੀਆਂ। ਪੂਰੀਆਂ ਕੁੜੀਆਂ ਤੇ ਔਰਤਾਂ ਹੀ ਸੀਗੀਆਂ। ਕੁੜੀਆਂ ਔਰਤਾਂ ਦਾ ਕੀ ਕਹੀਏ, ਇੱਦਾਂ ਕਹੀਏ ਸੱਸਾਂ ਸੀ, ਨਨਾਣਾਂ ਸੀ, ਭਾਬੀਆਂ ਸੀਗੀਆਂ, ਛੋਟੀਆਂ ਛੋਟੀਆਂ ਬੱਚੀਆਂ ਸੀਗੀਆਂ। ਬਹੁਤ ਵਧੀਆ ਰੌਣਕ, ਕਮਾਲ ਦੀ ਰੌਣਕ।
ਪਹਿਲਾਂ ਵੀ ਅਸੀਂ ਕਦੀ ਕਿਸੇ ਨੇ ਤੀਆਂ ਮਨਾਈਆਂ?
ਹਾਂਜੀ, ਬਹੁਤ ਵਾਰ ਮਨਾਈਆਂ ਗਈਆਂ, ਬਹੁਤ ਵਾਰ ਮਨਾਈਆਂ ਗਈਆਂ।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ, ਬਹੁਤ ਮਜ਼ਾ ਆਇਆ ਜਾ ਕੇ। ਮੈਂ ਲੁਧਿਆਣੇ ਤੋਂ ਆਈ ਹਾਂ ਇੱਥੇ, ਬਹੁਤ ਮਜ਼ਾ ਆਇਆ ਇੱਥੇ ਆ ਕੇ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨ ਕੌਰ ਕਲਸੀ ਹੈ ਔਰ ਮੈਨੂੰ ਤਾਂ ਇਹ ਹੈ ਕਿ ਤੀਆਂ ਦਾ ਦੂਸਰੀ ਵਾਰੀ ਮੇਲਾ ਲੱਗਾ ਹੋਇਆ ਹੈ ਤੇ ਸ਼ੈਰੀ ਭਾਈ ਦੇ ਆਉਣ ਦੇ ਨਾਲ ਮੈਨੂੰ ਜਿੱਦਾਂ ਤੱਕ ਲੱਗਦਾ ਕਿ ਸਾਰੇ ਇਸ ਚੀਜ਼ ਤੋਂ ਬਹੁਤ ਖੁਸ਼ ਨੇ। ਮੈਂ ਚਾਹੁੰਦੀ ਹਾਂ ਹਰ ਸਾਲ ਇਹ ਤੀਆਂ ਲੱਗਦੀਆਂ ਰਹਿਣ ਤੇ ਤਾਂ ਕਿ ਸਾਨੂੰ ਆਪਣੇ ਮੰਮਾ ਪਾਪਾ ਦੇ ਟਾਈਮ ਦੀ ਜੋ ਤੀਆਂ ਆਪਾਂ ਮਨਾਉਣ ਜਾਂਦੇ ਸੀ, ਉਹ ਸਾਨੂੰ ਫੀਲ ਹੋਇਆ ਕਰਨ। ਬਸ ਇਹ ਹੈ ਕਿ ਰੁੱਖ ਦੇ ਨਹੀਂ ਤੀਆਂ ਪੀਂਘਾਂ ਲਾ ਸਕਦੇ, ਪਰ ਇੱਦਾਂ ਤੇ ਮਨਾ ਹੀ ਸਕਦੇ ਹਾਂ।
ਤੀਆਂ ਦੇ ਤਿਉਹਾਰ ਤੇ ਕੁਝ ਬੋਲੀ ਹੋ ਜਾਵੇ।
ਜ਼ਰੂਰ, ਆਓ ਜੀ।
ਬਿਲਕੁਲ ਜੀ, ਬਿਲਕੁਲ।
ਬੋਲੋ।
ਤੀਆਂ ਦੇ ਵਿੱਚ ਇਕੱਠੀਆਂ ਹੋਈਆਂ ਇੱਕੋ ਜਿਹੀਆਂ ਮੁਟਿਆਰਾਂ, ਬਈ ਬਾਰੋ ਬਾਰੀ ਮਾਰਨ ਗੇੜੇ,
ਬੱਲੇ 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 ਬੱਲੇ,
ਬਈ ਬਾਰੋ ਬਾਰੀ ਮਾਰਨ ਗੇੜੇ, ਹੁਸਨ ਦੀਆਂ ਸਰਕਾਰਾਂ। ਵੇਖ ਵੇਖ ਕੇ ਝੁੰਡ ਮੁੰਡਿਆਂ ਦੇ, ਵੇਖ ਵੇਖ ਕੇ ਝੁੰਡ ਮੁੰਡਿਆਂ ਦੇ ਪਏ ਹੁੰਗਾਰੇ ਭਰਦੇ। ਨੀ ਘੱਗਰੇ ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ, ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ, ਘੱਗਰੇ ਵੀ ਗੱਜਦੇ। ਜਦੋਂ ਘਰੇ ਜੰਮੀਆਂ ਸੀ ਧੀਆਂ ਵੇ ਬਾਬਲਾ, ਉਦੋਂ ਘਰੇ ਲੱਗੀਆਂ ਸੀ ਤੀਆਂ ਵੇ ਬਾਬਲਾ, ਉਦੋਂ ਘਰੇ ਲੱਗੀਆਂ ਸੀ ਤੀਆਂ ਵੇ ਬਾਬਲਾ, ਉਦੋਂ ਘਰੇ ਲੱਗੀਆਂ ਸੀ ਤੀਆਂ ਵੇ ਬਾਬਲਾ। ਸਾਡੇ ਤੋਂ ਨਹੀਂ ਹਟਿਆ ਜਾਣਾ ਬੋਲੀ ਸ਼ੁਰੂ ਹੋਣ ਤੋਂ ਬਾਅਦ।
ਤਿਉਹਾਰ ਤੇ ਪੰਜਾਬੀ ਡਰੈਸ ਪਾਉਂਦੇ ਤੇ ਹੋਰ ਕਿਹੜਾ ਕਲਚਰ ਨੂੰ ਪਸੰਦ ਕਰਦੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੇਰਾ ਨਾਮ ਸੁਖਪ੍ਰੀਤ ਕੌਰ ਹੈ।
ਤੇ ਤੀਆਂ ਇੱਕ ਧੀਆਂ ਦਾ ਤਿਉਹਾਰ ਹੈਗਾ ਵਾ ਤੇ ਪੰਜਾਬੀ ਕਲਚਰ ਦੇ ਨਾਲ ਹੈਗਾ ਤੇ ਵਧੀਆ ਹੈਗਾ। ਇਹਦੇ ਵਿੱਚ ਮਤਲਬ ਪੰਜਾਬੀ ਸੱਭਿਆਚਾਰਕ ਜਿਹਦਾ ਪੁਰਾਣਾ ਹੈਗਾ ਵਿਰਸਾ, ਉਹ ਸਾਹਮਣੇ ਆਉਂਦਾ ਵਾ ਤੇ ਵਧੀਆ ਲੱਗਦਾ ਵਾ ਜੀ। ਹਰ ਸਾਲ ਮਨਾਉਣ ਵਾਲਾ ਤੀਆਂ ਦਾ ਤਿਉਹਾਰ ਆ ਤੇ ਹਰ ਸਾਲ ਮਨਾਇਆ ਜਾਵੇ, ਬਹੁਤ ਵਧੀਆ ਲੱਗਦਾ।
ਖਾਸ ਤਾਂ ਵੈਸੇ ਤੀਆਂ ਦੇ ਵਿੱਚ ਪਰਾਂਦਾ ਤੇ ਟਿੱਕਾ ਹੀ ਜ਼ਰੂਰੀ ਹੁੰਦਾ ਹੈ, ਜਿਹਦੇ 'ਚ ਆਪਾਂ ਬਹੁਤ ਸੋਹਣੀਆਂ ਲੱਗਦੀਆਂ। ਆਹ ਦੇਖਿਆ ਹੀ ਹੈ।
ਪਰ ਮੈਂ ਨਹੀਂ ਪਾਇਆ ਕਿਉਂਕਿ ਮੈਂ ਮੈਂ ਪਾ ਨਹੀਂ ਸਕੀ ਕਿਉਂਕਿ
ਨਹੀਂ, ਇਹਨਾਂ ਨੇ ਫੁਲਕਾਰੀ ਪਾ ਕੇ ਪੂਰੇ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਐਮਬ੍ਰੋਇਡਰੀ ਆ ਨਾ, ਉਹਨੂੰ ਅਸਲ ਦੇ ਵਿੱਚ ਸਾਹਮਣੇ ਲਿਆ ਦਿੱਤਾ ਕਿ ਅਸਲ 'ਚ ਜਦੋਂ ਤੀਆਂ ਹੁੰਦੀਆਂ ਨਾ, ਸਾਡੇ ਮਨ 'ਚ ਬੜੇ ਸਾਰੇ ਚਾਅ ਹੁੰਦੇ, ਬੜੀਆਂ ਸਾਰੀਆਂ ਸੱਧਰਾਂ ਹੁੰਦੀਆਂ ਜਿਹੜੀਆਂ ਸਾਹਮਣੇ ਆਉਣੀਆਂ ਚਾਹੀਦੀਆਂ। ਹੁਣ ਸਾਡਾ ਵਰਕ ਕਲਚਰ ਇੱਦਾਂ ਦਾ ਹੋ ਗਿਆ ਕਿ ਅਸੀਂ ਡੇਲੀ ਉਸ ਕਲਚਰ ਦੇ ਵਿੱਚ ਨਹੀਂ ਗੁਜ਼ਰਦੇ। ਸਾਨੂੰ ਜਿਹੜਾ ਇਸ ਸਾਉਣ ਦੇ ਮਹੀਨੇ ਜਾਂ ਲੋਹੜੀ ਤੇ ਰੱਖੜੀ ਤੇ ਕੁਛ ਚੁਣਿੰਦੇ ਤਿਉਹਾਰ ਹੁੰਦੇ ਆ, ਜਦੋਂ ਸਾਨੂੰ ਮੌਕਾ ਮਿਲਦਾ ਕਿ ਅਸੀਂ ਆਪਣੇ ਪੰਜਾਬੀ ਕਲਚਰ ਨੂੰ ਜਿਉ ਕੇ ਦੇਖੀਏ, ਤੇ ਤੁਹਾਨੂੰ ਪਤਾ ਪੰਜਾਬਣਾਂ ਫਿਰ ਹੱਥੋਂ ਨਹੀਂ ਜਾਣ ਦਿੰਦੀਆਂ, ਬਿਲਕੁਲ ਨਹੀਂ ਜਾਣ ਦਿੰਦੀਆਂ। ਸਾਨੂੰ ਦੱਸੋ ਸਹੀ, ਪੰਜਾਬੀ ਰੰਗ ਦੇ ਵਿੱਚ ਰੰਗਣਾ ਅਸੀਂ ਤਿਆਰ ਰਹਿੰਦੇ ਆ।
ਹਾਂਜੀ ਰਾਜਵੀਰ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਾਵਣ ਦੇ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ।
ਸਾਵਣ ਦੇ ਮਹੀਨੇ 'ਚ ਤੁਸੀਂ ਤੀਆਂ ਮਨਾਈਆਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਸਾਰਿਆਂ ਨੂੰ ਤੀਆਂ ਮਨਾਉਣੀਆਂ ਚਾਹੀਦੀਆਂ ਨੇ। ਸਾਡਾ ਜਿਹੜਾ ਵੀ ਪੰਜਾਬੀ ਵਿਰਸਾ, ਸਾਨੂੰ ਹੋਰ ਉਹਨੂੰ ਪ੍ਰਫੁੱਲਿਤ ਕਰਨਾ ਚਾਹੀਦਾ, ਅੱਗੇ ਲੈ ਕੇ ਜਾਣਾ ਚਾਹੀਦਾ, ਤਾਂ ਜੋ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਬਾਰੇ ਜਾਗਰੂਕ ਕਰ ਸਕੀਏ।
ਤੀਆਂ ਜਿਹੜੀਆਂ ਧੀਆਂ ਦਾ ਤਿਉਹਾਰ ਹੁੰਦਾ ਤੇ ਖਾਸ ਕਰਕੇ ਧੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਮੈਂ ਇਹੀ ਕਹਿਣਾ ਚਾਹਾਂਗੀ, ਕਹਿੰਦੇ ਸਾਵਣ ਚੜ੍ਹਿਆ ਚਾਅ ਚੜ੍ਹਿਆ, ਸਾਵਣ ਚੜ੍ਹਿਆ ਚਾਅ ਚੜ੍ਹਿਆ, ਪਹਿਲਾ ਸਾਵਣ ਕੱਟਣ ਜਾਣਾ, ਪੈਰਾਂ ਦੇ ਪੇਕਿਆਂ ਵੱਲ ਦਾ ਰਾਹ ਫੜਿਆ। ਵੇਖੋ, ਪਹਿਲਾਂ ਚਾਅ ਚੜ੍ਹਦਾ ਹੁੰਦਾ ਸੀ ਕਿ ਅਸੀਂ ਸਾਉਣ ਕੱਟਣ ਜਾਣਾ, ਪੇਕੇ ਜਾਣਾ ਵਾ, ਉੱਥੇ ਜਾ ਕੇ ਤੀਆਂ ਮਨਾਉਣੀਆਂ ਨੇ। ਪਹਿਲਾਂ ਜੀ ਵੇਖੋ ਤੀਆਂ ਜਿਹੜੀਆਂ ਸੀ ਬੋਹੜਾਂ ਥੱਲੇ ਲੱਗਦੀਆਂ ਹੁੰਦੀਆਂ ਸੀ, ਚਰਖਾ ਕੱਤਦੇ ਸੀ। ਮੈਂ ਆਪ ਜਾਂਦੀ ਰਹੀ ਹਾਂ ਜੀ ਆਪਣੀਆਂ ਚਾਚੀਆਂ ਦੇ ਨਾਲ, ਭੂਆ ਦੇ ਨਾਲ ਤੀਆਂ 'ਤੇ ਜਾਂਦੀ ਰਹੀ ਹਾਂ। ਲੋਕ ਬਹੁਤ ਇੰਜੋਏ ਕਰਦੇ ਰਹੇ ਆ ਅਤੇ ਅਸੀਂ ਵੀ ਚਾਹੁੰਦੇ ਕਿ ਮੈਂ ਆਪ ਚਾਹੁੰਦੀ ਕਿ ਸਾਡੇ ਬੱਚਿਆਂ ਨੂੰ ਵੀ ਇਸ ਬਾਰੇ ਪੂਰੀ ਨੌਲੇਜ ਹੋਣੀ ਚਾਹੀਦੀ ਹੈ ਕਿ ਸਾਡਾ ਪਿਛੋਕੜ ਕੀ ਹੈ, ਸਾਡਾ ਵਿਰਸਾ ਕੀ ਹੈ। ਅਤੇ ਮੈਂ ਇੱਕ ਹੋਰ ਚੀਜ਼ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ। ਕਹਿੰਦੇ ਨੇ ਟੋਟੇ ਨੇ ਬੁੱਕਲ ਮਾਰੀ, ਬੇਬੇ ਨੇ ਚੁੱਪੀ ਧਾਰੀ, ਟੋਟੇ ਨੇ ਬੁੱਕਲ ਮਾਰੀ, ਬੇਬੇ ਨੇ ਚੁੱਪੀ ਧਾਰੀ, ਸੋਚਾਂ ਵਿੱਚ ਬੋਲਦੀ, ਪਿਛੋਕੜ ਨੂੰ ਫਰੋਲਦੀ। ਸਾਡੇ ਜ਼ਮਾਨੇ ਹੋਰ ਸੀ, ਸਾਡੇ ਪੈਮਾਨੇ ਹੋਰ ਸੀ, ਸਾਡਾ ਵੱਡਾ ਲਾਣਾ ਸੀ, ਇੱਕੋ ਘਰ ਟਿਕਾਣਾ ਸੀ, ਵਿਹੜਾ ਸਾਡਾ ਖੁੱਲ੍ਹਾ ਸੀ, ਇੱਕੋ ਸਾਡਾ ਚੁੱਲ੍ਹਾ ਸੀ, ਬੇਬੇ ਬਾਪੂ ਦੀ ਖੁੰਡੀ ਸੀ, ਥਾਂ ਉੱਚੀ ਸੀ, ਧੀਆਂ ਪੁੱਤ ਬਾਪ ਮੂਹਰੇ ਨਾ ਖੋਲ੍ਹਦੇ ਜ਼ਬਾਨ ਸੀ, ਪੈਸੇ ਭਾਵੇਂ ਘੱਟ ਸੀ ਪਰ ਘਰ ਵਿੱਚ ਸਾਰੇ ਸੁੱਖ ਸੀ। ਸਾਨੂੰ ਚਾਹੀਦਾ ਕਿ ਅਸੀਂ ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖੀਏ। ਲੋਕ ਪਹਿਲਾਂ ਥੋੜ੍ਹਾ ਖਾਂਦੇ ਸੀ, ਖੁਸ਼ ਸੀ। ਅਤੇ ਮੈਂ ਇੱਕ ਹੋਰ ਤੁਹਾਡੇ ਰਾਹੀਂ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਆਪਣੇ ਵੱਡਿਆਂ ਦਾ ਆਦਰ ਮਾਣ ਸਤਿਕਾਰ ਕਰੋ, ਕਿਉਂਕਿ ਜੇ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਤਾਂ ਸਮਝੋ ਕਿ ਅਸੀਂ ਆਪਣੇ ਪਿਛੋਕੜ ਨੂੰ ਸਾਂਭ ਰਹੇ ਹਾਂ। ਧੰਨਵਾਦ ਜੀ।
ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਔਰ ਸਾਰੀ ਸਰਕਾਰ ਦੇ ਨੁਮਾਇੰਦੇ ਇਸ ਗੱਲ ਤੇ ਵਿਸ਼ੇਸ਼ ਧਿਆਨ ਦਿੰਦੇ ਹਨ ਕਿ ਇਸ ਤਰ੍ਹਾਂ ਦੇ ਜਿਵੇਂ ਕਿ ਅ, ਖੇਡਾਂ ਦੇ ਵੱਲ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਔਰ ਇਸ ਤਰ੍ਹਾਂ ਦੇ ਸਾਡੇ ਜਿਹੜੇ ਸੱਭਿਆਚਾਰਕ ਮੇਲੇ ਆ, ਉਹਨਾਂ ਨੂੰ ਮੁੜ ਜੀਵਿਤ ਕਰਨ ਲਈ ਸਾਰੇ ਹੀ ਅ, ਜਿਹੜੇ ਸਾਡੇ ਅਗਾਂਹ ਵਧੂ ਅ, ਵਿਚਾਰਾਂ ਵਾਲੇ ਸਾਡੇ ਪਰਿਵਾਰ ਦੇ ਸਦੱਸਿਆ ਹਨ, ਉਹ ਚਾਹੁੰਦੇ ਆ ਕਿ ਅਸੀਂ ਅਮੀਰ ਵਿਰਾਸਤ ਨੂੰ ਅੱਗੇ ਅ, ਭੇਜੀਏ, ਲੈ ਕੇ ਜਾਈਏ, ਬੱਚਿਆਂ ਨੂੰ ਉਹਨਾਂ ਤਿਉਹਾਰਾਂ ਨਾਲ, ਉਹਨਾਂ ਮੇਲਿਆਂ ਨਾਲ ਜਾਗਰੂਕ ਕਰਾਈਏ ਔਰ ਜਾਣੂ ਕਰਾਈਏ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ। ਔਰ ਇਸ ਨੂੰ ਅੱਗੇ ਵਧਾਉਣ ਲਈ ਇਹੀ ਇੱਕ ਜ਼ਰੀਆ ਹੈ ਕਿ ਅਸੀਂ ਇਹਨਾਂ ਤਿਉਹਾਰਾਂ ਨੂੰ, ਇਹਨਾਂ ਮੇਲਿਆਂ ਨੂੰ ਇੰਨੀ ਇੰਨੀ ਹੀ ਉਤਸ਼ਾਹ ਨਾਲ, ਜੋਸ਼ ਨਾਲ ਮਨਾਈਏ ਔਰ ਬੱਚਿਆਂ ਨੂੰ ਵੀ ਇਹ ਉਹਨਾਂ ਦੇ ਅੰਦਰ ਇਸ ਭਾਵਨਾ ਨੂੰ ਪੈਦਾ ਕਰੀਏ ਕਿ ਕਿਸ ਤਰ੍ਹਾਂ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨਸ ਨੂੰ ਇਹਨਾਂ ਅ, ਜਿਹੜੀਆਂ ਸਾਡੀ ਅਮੀਰ ਵਿਰਾਸਤ ਹੈ, ਸੰਸਕ੍ਰਿਤੀ ਹੈ, ਉਹਨੂੰ ਅੱਗੇ ਲੈ ਕੇ।
ਤੁਸੀਂ ਵੀ ਅੰਦਰ ਗਏ ਸੀ, ਕਿਸ ਤਰੀਕੇ ਦਾ ਲੱਗਾ ਅੰਦਰ?
ਬਹੁਤ ਹੀ ਵਧੀਆ ਪ੍ਰੋਗਰਾਮ ਸੀ। ਗਿੱਧੇ, ਭੰਗੜੇ, ਬੋਲੀਆਂ, ਬਹੁਤ ਹੀ ਵਧੀਆ ਸ਼ਾਨਦਾਰ ਸੀਗਾ ਔਰ ਅ, ਸ- ਵਿਸ਼ੇਸ਼ ਪੇਸ਼ਕਾਰੀ ਸੀ ਸਾਡੇ ਕਲਾਕਾਰਾਂ ਦੀ ਔਰ ਬਹੁਤ ਅੱਛਾ ਲੱਗਿਆ, ਬੜਾ ਇੰਜੋਏ ਕੀਤਾ।
ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ ਲੁੱਟਿਆ, ਬੱਲੇ ਬੱਲੇ ਬਈ ਗਿੱਠ ਲੰਮੀ ਪਾਉਣ ਵਾਲਿਆ, ਬੱਲੇ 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 ਬੱਲੇ।
ਆਈ ਗਵਾਂਢਣ ਪੁੱਛਣ ਲੱਗੀ, ਉਹ ਕੀ ਲੱਗਦਾ ਤੇਰਾ? ਬਾਪ ਮੇਰੇ ਦਾ ਸਕਾ ਜਵਾਈ, ਸਿਰ ਮੇਰੇ ਦਾ ਸੇਰਾ, ਮੈਂ ਕੁੜੀਆਂ ਨੂੰ ਦੱਸ ਲਿਆ। ਉਹ ਚੰਨ ਮਾਹੀ ਮੇਰਾ, ਮੈਂ ਕੁੜੀਆਂ ਨੂੰ ਦੱਸ ਲਿਆ।
ਸਾਂਝੇ ਕੀਤੇ ਨੇ। ਕੈਮਰਾਮੈਨ ਸੰਜੀਵ ਦੇ ਨਾਲ seemabadhan ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।